ਮੇਨ ਬੰਦਾ ਇਹ ਜਿਹਨੇ ਬਦਤਮੀਜੀ ਔਰ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ, ਉਹ ਸਰਦਾਰ ਜਿਹਨੇ ਆਖਿਆ, ਠੀਕ ਹੈ ਜੀ।
ਕੈਮਿਸਟ ਵਾਲਾ ਜਿਹੜਾ 9 ਰੁਪਏ।
ਇਹ ਉਹ ਇਨਸਾਨ ਹੈ ਜਿਹੜੇ ਮਤਲਬ ਕਿ ਆਪਣੀ ਸਰਦਾਰ
ਵੀਰ ਜੀ, ਸਾਰੇ ਝੂਠੇ ਬੇਬੁਨਿਆਦ ਇਹ ਬਿਆਨ ਨੇ। ਬੱਚਾ ਬਿਲਕੁਲ ਰਾਜੀ ਆ।
ਬਿਲਕੁਲ,
ਇਹ ਬਲੈਕਮੇਲ ਕਰ ਰਹੇ ਆ ਸਾਨੂੰ, ਠੀਕ ਨਹੀਂ? ਸਾਡੇ ਕੋਲ ਰਿਕਾਰਡਿੰਗਸ ਹੈਗੀਆਂ।
ਫੋਟਾ ਦੋ। ਇੱਕ ਮਿੰਟ ਭਾਜੀ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ ਚਾਹੁੰਦਾ ਜੇ।
ਚਲੋ ਭਾਈ, ਥਾਣੇ ਚੱਲੀਏ।
ਆ ਇੱਥੇ ਇੱਕ ਮਿੰਟ ਭਾਜੀ, ਨੂੰ ਖਿਲਾਰ ਕੇ ਰੱਖਿਓ। ਭਾਜੀ, ਸਭ ਤੋਂ ਪਹਿਲਾਂ ਆਹ ਚੀਜ਼ ਇੱਕ ਨੋਟ ਕਰਿਓ ਭਾਜੀ, ਤੇ ਤੁਸੀਂ ਬੱਚੇ ਦਾ ਨਾਮ ਤੇ ਬੱਚੇ ਦੀ ਏਜ ਵੇਖਿਓ ਕਿੰਨੀ ਲਿਖੀ ਹੈ। ਮਾੜੀ ਜੀ ਵੇਖਿਓ, ਇੱਧਰ ਆਓ ਭਾਜੀ।
ਭਾਜੀ, ਮੈਂ ਇੱਥੇ ਹੀ
ਇੱਧਰ ਆਓ। ਭਾਜੀ, ਕਿੰਨੀ ਲਿਖੀ ਹੈ ਜੀ?
ਗੌਰਵ ਜੀ, ਕੀ ਗੱਲ ਹੋਈ? ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਭਾਜੀ, ਇੱਥੇ ਏਜ ਲਿਖੀ ਭਾਜੀ ਇੱਥੇ।
ਇਹ ਮੈਨੂੰ ਕਿਸੇ ਦੰਦੇ।
ਭਾਜੀ, ਆਹ ਦੇਖਿਓ ਜੀ, ਬੱਚੀ ਦਾ ਨਾਮ ਹੈਗਾ ਵਾ ਗੁਰ ਅਦਬ ਕੌਰ, ਗੁਰ ਅਦਬ ਕੌਰ ਬੱਚੀ ਦਾ ਨਾਮ ਆ, ਫੀਮੇਲ, 5 ਇਅਰ।
ਮੈਂ ਕੀ ਕਹਿਣਾ ਕੀਤਾ? ਭਾਜੀ, ਮੈਂ ਭੱਜਿਆ, ਮੈਂ ਥਾਣੇ ਚੱਲਿਆ, ਮੇਰਾ ਥਾਣੇਦਾਰ ਭੱਜਿਆ।
ਇੱਥੇ ਆ ਰਹੇ ਥਾਣੇਦਾਰ ਜੀ, ਪੁਲਿਸ ਇੱਥੇ ਆ ਰਹੀ ਹੈ।
ਚਾਬੀ ਦੇ ਕਿਉਂ?
ਚਾਬੀ ਉਹ ਉਹਨਾਂ ਕੋਲ।
ਪੱਤਰਕਾਰ ਜੀ।
ਮੈਂ ਉਹਨਾਂ ਕੋਲ ਕਿਉਂ ਲਵਾਂ?
ਭਾਈ, ਆ ਵੇਖੋ, ਮੁੰਡਾ ਫੇਰ ਮਿਸਬਿਹੇਵ ਕਰਦੇ ਪਏ ਆ।
ਚਾਬੀ ਮੇਰੀ ਕਿਹੜੇ
ਹਾਂ।
ਮੈਂ ਇਹਨਾਂ ਨੂੰ ਪਰ ਡਾਕਟਰ ਸਾਹਿਬ ਨੂੰ ਪਹਿਲੇ ਦਿਨ ਹੀ ਕਿਹਾ ਸੀ, ਆ ਗਏ ਡਾਕਟਰ ਸਾਹਿਬ, ਇਹਦਾ ਪਿਸ਼ਾਬ ਪੀਲਾ ਆ ਰਿਹਾ।
ਠੀਕ ਨਹੀਂ?
ਇਹਨੇ ਮਤਲਬ ਪਿਸ਼ਾਬ ਪੀਲਾ ਆ ਰਿਹਾ।
ਸਭ ਤੋਂ ਵੱਡੀ ਗੱਲ ਭਾਜੀ, ਬੱਚੀ ਸਾਡੀ 5 ਸਾਲ ਦੀ ਹੈ। ਇਹਨਾਂ ਨੇ ਲਿਖਿਆ ਪਤਾ ਕੀ ਹੈ ਭਾਈ? ਇਹ ਮੇਨ ਚੀਜ਼ ਮੈਂ ਤੁਹਾਨੂੰ ਦਿਖਾ ਰਿਹਾ ਨਾ।
ਹਾਂਜੀ, ਹਾਂਜੀ। ਤੁਸੀਂ ਭਾਜੀ ਚਾਬੀ ਮੇਰੀ ਮੇਰੇ ਸਕੂਟਰ ਦੀ ਸਕੂਟਰ ਦੀ, ਭਾਜੀ, ਇਹ ਸਕੂਟਰ ਦੀ ਮੈਂ ਚਾਬੀ ਕੱਢ ਰਿਹਾ, ਕਿਹੜੀ ਗੱਲੋਂ ਕੱਢ ਰਹੇ?
ਮੈਂ ਮੇਨ ਚੀਜ਼ ਤੁਹਾਨੂੰ ਦੇ ਰਿਹਾ। ਇਹ ਆ ਵੇਖੋ।
ਤੁਸੀਂ ਸੱਚ ਨੂੰ ਦਿਓ ਨਾ।
ਗੱਲ ਕਰਦੇ ਆ।
ਚਾਬੀ ਦਿਓ ਨਾ ਪਹਿਲਾਂ। ਤੁਸੀਂ ਮੇਰੇ ਨਾਲ ਕਿਉਂ ਹਰਾਸਮੈਂਟ ਕਰ ਰਹੇ? ਮੇਰਾ ਕੋਈ ਰੋਲ ਨਹੀਂ।
ਇਹ ਭਾਈ ਸਾਹਿਬ, ਇਹ ਸਰਦਾਰ ਸਾਹਿਬ ਕਰਦੇ ਪਏ ਆ।
ਮੈਂ ਚੱਲ ਰਿਹਾ ਵਾਂ।
ਬੱਚੀ ਸਾਡੀ 6 ਸਾਲ ਦੀ, ਆਧਾਰ ਕਾਰਡ ਤੇ ਆ ਹਸਪੀਟਲ ਦੇ ਕੱਟੇ ਹੋਏ ਬਿੱਲ, ਇੱਕ ਦੇ ਉੱਪਰ 5 ਸਾਲ ਹੈ, ਇੱਕ ਦੇ ਉੱਪਰ 3 ਸਾਲ ਹੈ। ਮਤਲਬ ਕਿ ਸਾਡੀ 2 ਦਿਨ ਬਾਅਦ ਬੱਚੀ ਦੀ ਉਮਰ ਵੱਧ ਗਈ। ਸਾਡੀ ਬੱਚੀ ਦੀ 2 ਦਿਨ ਬਾਅਦ ਉਮਰ ਵੱਧ ਗਈ ਤੇ ਨਾਲ